ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਇਸ ਚੈਨਲ ਦੇ ਉੱਤੇ ਆਪਾਂ ਖੇਤੀ, ਪਸ਼ੂ ਪਾਲਣ ਅਤੇ ਮੌਸਮ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਖੇਤੀ ਕਿਸਾਨੀ ਨਾਲ ਸੰਬੰਧ ਰੱਖਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਖੇਤੀ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਵਾਲੀ ਜਿਹੜੀ ਵੀਡੀਓ ਹੈ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਕਿਸਾਨ ਦੋਸਤੋ, ਇਸ ਵਾਰ ਕਣਕ ਦਾ ਝਾੜ ਬਹੁਤ ਵਧੀਆ ਰਿਹਾ। ਨਵੀਆਂ ਪੁਰਾਣੀਆਂ ਲਗਭਗ ਸਾਰੀਆਂ ਹੀ ਕਿਸਮਾਂ ਦਾ ਜਿਹੜਾ ਝਾੜ ਉਹ ਵਧੀਆ ਆ ਰਿਹਾ, ਕਿਉਂਕਿ ਵੱਡੀ ਗੱਲ ਜਿਹੜੀ ਝਾੜ ਦੀ ਹੈ ਉਹ ਮੌਸਮ 'ਤੇ ਨਿਰਭਰ ਹੁੰਦੀ ਹੈ। ਜੇਕਰ ਮੌਸਮ ਫਸਲ ਦੇ ਅਨੁਕੂਲ ਹੋਵੇ ਤਾਂ ਤਕਰੀਬਨ ਸਾਰੀਆਂ ਹੀ ਕਿਸਮਾਂ ਦਾ ਜਿਹੜਾ ਝਾੜ ਵਧੀਆ ਆ ਜਾਂਦਾ। ਇਸ ਵਾਰ ਮੌਸਮ ਫਸਲ ਦੇ ਜ਼ਿਆਦਾਤਰ ਅਨੁਕੂਲ ਰਿਹਾ, ਲੰਮਾ ਸਮਾਂ ਠੰਡ ਪੈਂਦੀ ਰਹੀ, ਜਿਸ ਕਰਕੇ ਕਣਕ ਦਾ ਜਿਹੜਾ ਝਾੜ ਹੈ ਉਹ ਵਧੀਆ ਰਿਹਾ। ਕਿਸਾਨਾਂ ਦੇ ਵਿੱਚ ਨਵੀਆਂ ਕਿਸਮਾਂ ਦੇ ਪ੍ਰਤੀ ਹਮੇਸ਼ਾ ਤੋਂ ਉਤਸੁਕਤਾ ਰਹੀ ਹੈ। ਇਸ ਲਈ ਜੋ ਵੀ ਜਿਹੜੀ ਕਿਸਮ ਨਵੀਂ ਆਉਂਦੀ ਹੈ, ਕਿਸਾਨ ਉਹਨੂੰ ਜ਼ਰੂਰ ਟਰਾਈ ਕਰਦੇ ਨੇ। ਇਸ ਵਾਰ ਕਣਕ ਦਾ ਝਾੜ ਵਧੀਆ ਰਿਹਾ। ਕਈ ਨਵੀਆਂ ਕਿਸਮਾਂ ਮਾਰਕੀਟ ਦੇ ਵਿੱਚ ਆਈਆਂ, ਕੁਝ ਕੁ ਕਿਸਮਾਂ ਦੇ ਝਾੜ ਦੇ ਰਿਕਾਰਡ ਤੋੜਨ ਦੀਆਂ ਖਬਰਾਂ ਵੀ ਸੁਣਨ ਨੂੰ ਮਿਲੀਆਂ। ਅਜਿਹੇ ਵਿੱਚ ਕੁਦਰਤੀ ਹੈ ਕਿ ਕਿਸਾਨਾਂ ਦਾ ਜਿਹੜਾ ਧਿਆਨ ਹੈ ਉਹਨਾਂ ਕਿਸਮਾਂ ਦੇ ਵੱਲ ਗਿਆ, ਕਿਉਂਕਿ ਵੱਧ ਤੋਂ ਵੱਧ ਝਾੜ ਲੈਣਾ ਹਰ ਕਿਸਾਨ ਦੀ ਸੋਚ ਹੈ। ਕਿਸਾਨਾਂ ਦੀ ਇਸੇ ਸੋਚ ਦਾ ਫਾਇਦਾ ਬੀਜ ਮਾਫੀਆ ਅਤੇ ਉਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਉਹ ਚੁੱਕਦੇ ਨੇ। ਇਸ ਲਈ ਇਹ ਲੋਕ ਕਿਸੇ ਖਾਸ ਕਿਸਮ ਦਾ ਵੱਧ ਝਾੜ ਆਉਣ ਦਾ ਢੰਡੋਰਾ ਪਿੱਟਦੇ ਨੇ। ਇਸ ਵਾਰ ਤਾਂ ਇਸ ਤਰ੍ਹਾਂ ਹੋ ਹੀ ਬਹੁਤ ਜ਼ਿਆਦਾ ਰਿਹਾ, ਇੱਕ ਦੂਏ ਤੋਂ ਵੱਧ ਕੇ ਝਾੜ ਆਉਣ ਦੀਆਂ ਖਬਰਾਂ ਆਪਾਂ ਨੂੰ ਸੁਣਨ ਨੂੰ ਮਿਲਦੀਆਂ ਨੇ। ਇਹ ਜਿਹੜੇ ਲੋਕ ਨੇ ਇੱਕ ਦੂਏ ਨਾਲ ਰਲੇ ਮਿਲੇ ਹੁੰਦੇ ਨੇ, ਇੱਕ ਦੂਸਰੇ ਬਾਜ਼ਾਰ ਖੇਤਾਂ ਦੇ ਵਿੱਚ ਜਾ ਕੇ, ਜ਼ਿਮੀਂਦਾਰਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਦਾ ਪ੍ਰਚਾਰ ਕਰਦੇ ਨੇ ਵੀ ਉਹਨਾਂ ਕੋਲੇ ਬਹੁਤ ਜ਼ਿਆਦਾ ਝਾੜ ਨਿਕਲਿਆ, ਉਹ ਕਿਸ ਤਰ੍ਹਾਂ ਦਾ ਬੀਜ ਸੀਗਾ, ਕਿਉਂਕਿ ਰਲੇ ਮਿਲੇ ਲੋਕ ਨੇ, ਕਿਸਾਨਾਂ ਨੂੰ ਮਹਿੰਗੇ ਭਾਅ 'ਤੇ ਬੀਜ ਵੇਚਦੇ ਨੇ। ਭੋਲੇ ਭਾਲੇ ਜਿਹੜੇ ਕਿਸਾਨ ਇਹਨਾਂ ਦੀਆਂ ਗੱਲਾਂ 'ਚ ਆ ਕੇ ਬੀਜ ਖਰੀਦ ਲੈਂਦੇ ਨੇ। ਇਸ ਵਾਰ ਕੁਝ ਅਜਿਹਾ ਜ਼ਿਆਦਾ ਹੀ ਹੋ ਰਿਹਾ ਕਿਉਂਕਿ ਕਣਕ ਦਾ ਝਾੜ ਵਧੀਆ ਆ ਰਿਹਾ ਅਤੇ ਜ਼ਿਮੀਂਦਾਰਾਂ ਦੇ ਵਿੱਚ ਬੀਜ ਖਰੀਦਣ ਦੀ ਉਤਸੁਕਤਾ ਵੀ ਵੱਧ ਦੇਖਣ ਨੂੰ ਮਿਲ ਰਹੀ ਹੈ। ਇਹਨਾਂ ਲਈ ਇਹ ਸੁਨਹਿਰੀ ਮੌਕਾ ਹੈ। ਅਜਿਹੇ ਮੌਕਿਆਂ ਦੀ ਭਾਲ ਦੇ ਵਿੱਚ ਇਹ ਹਮੇਸ਼ਾ ਲੱਗੇ ਰਹਿੰਦੇ ਨੇ। ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਜ਼ਿਮੀਂਦਾਰਾਂ ਨੂੰ ਇਹਨਾਂ ਤੋਂ ਬੀਜ ਨਹੀਂ ਖਰੀਦਣਾ ਚਾਹੀਦਾ। ਜ਼ਿਮੀਂਦਾਰਾਂ ਨੂੰ ਕਿਸੇ ਭਰੋਸੇਯੋਗ ਕਿਸਾਨ ਜੋ ਤੁਹਾਡੀ ਜਾਣ ਪਛਾਣ ਵਾਲਾ ਉਹਦੇ ਤੋਂ ਬੀਜ ਲੈਣਾ ਚਾਹੀਦਾ, ਜਾਂ ਫਿਰ ਜਿਹੜੇ ਭਰੋਸੇਯੋਗ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਨੇ ਡੀਲਰ ਨੇ, ਜਾਂ ਫਿਰ ਯੂਨੀਵਰਸਿਟੀਆਂ ਤੋਂ ਜਿੱਥੋਂ ਇਹ ਬੀਜ ਮਿਲਦਾ ਉੱਥੋਂ ਖਰੀਦਣਾ ਚਾਹੀਦਾ। ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਜੋ ਲੋਕ ਵੱਧ ਤੋਂ ਵੱਧ ਬੀਜ ਦਾ ਰੌਲਾ ਪਾਉਂਦੇ ਨੇ ਉਹਨਾਂ ਤੋਂ ਬੀਜ ਨਾ ਖਰੀਦੋ, ਕਿਉਂਕਿ ਵੱਡਾ ਰਿਸਕ ਦਾ ਕੰਮ ਆ।
ਅੱਗੇ ਗੱਲ ਵੀ ਕਿਸੇ ਵੀ ਨਵੀਂ ਕਿਸਮ ਦਾ ਬੀਜ ਵੱਡੇ ਰਕਬੇ ਦੇ ਵਿੱਚ ਬੀਜਣ ਦੇ ਵਾਸਤੇ ਬਿਲਕੁਲ ਨਾ ਖਰੀਦਿਆ ਜਾਵੇ, ਕਿਉਂਕਿ ਇਸ ਵਾਰ ਤਾਂ ਮੌਸਮ ਵਧੀਆ ਹੈ, ਜ਼ਿਆਦਾਤਰ ਕਿਸਮਾਂ ਨੇ ਝਾੜ ਵਧੀਆ ਦਿੱਤਾ। ਹਰ ਵਾਰ ਇਸ ਤਰ੍ਹਾਂ ਦਾ ਮੌਸਮ ਰਹਿਣਾ ਜ਼ਰੂਰੀ ਨਹੀਂ। ਇਸ ਲਈ ਜੋ ਕਿਸਮ ਆਪਾਂ ਪਹਿਲਾਂ ਵਰਤਦੇ ਹਾਂ, ਉਹਨਾਂ ਨੂੰ ਛੱਡ ਕੇ ਇੱਕਦਮ ਨਵੀਆਂ ਕਿਸਮਾਂ ਦੇ ਵੱਲ ਨਾ ਭੱਜੀਏ ਆਪਾਂ। ਇਹ ਜ਼ਰੂਰੀ ਨਹੀਂ ਕਿ ਨਵੀਆਂ ਕਿਸਮਾਂ ਹਰ ਵਾਰ ਹੀ ਇਸ ਤਰ੍ਹਾਂ ਦਾ ਝਾੜ ਦੇਣ, ਕਿਉਂਕਿ ਕੁਝ ਕਿਸਮਾਂ ਵਧੀਆ ਮੌਸਮ ਵਿੱਚ ਤਾਂ ਵੱਧ ਤੋਂ ਵੱਧ ਝਾੜ ਦੇ ਸਕਦੀਆਂ ਨੇ, ਪਰ ਜੇਕਰ ਮੌਸਮ ਇਸ ਤਰ੍ਹਾਂ ਦਾ ਇੱਕੋ ਜਿਹਾ ਨਾ ਰਹੇ, ਜ਼ਿਆਦਾ ਗਰਮੀ ਪੈ ਜਾਵੇ, ਤਾਂ ਫਿਰ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਕਿਸਮਾਂ ਨੇ, ਜਿਹੜੀਆਂ ਆਪਾਂ ਦੇਖੀਆਂ ਪਰਖੀਆਂ ਨਹੀਂ ਹੁੰਦੀਆਂ, ਦੂਸਰੀਆਂ ਕਿਸਮਾਂ ਤੋਂ ਵੀ ਇਹਨਾਂ ਦਾ ਝਾੜ ਕਾਫੀ ਘੱਟ ਜਾਂਦਾ। ਇਸ ਕਰਕੇ ਵੱਡੇ ਨੁਕਸਾਨ ਦਾ ਖਤਰਾ ਰਹਿੰਦਾ। ਇਸ ਲਈ ਦੇਖੋ ਦੇਖ ਨਵੀਆਂ ਕਿਸਮਾਂ ਦੀ ਬੀਜ ਦੀ ਖਰੀਦਣ ਦੇ ਵਾਸਤੇ ਆਪਾਂ ਭੇਡ ਚਾਲ ਜਿਹੜੀ ਚੱਲੀ ਹੈ ਉਹਦੇ 'ਚ ਸ਼ਾਮਲ ਨਾ ਹੋਈਏ, ਉਹ ਤੋਂ ਬਚੀਏ। ਨਵੀਆਂ ਕਿਸਮਾਂ ਦਾ ਬੀਜ ਜ਼ਰੂਰ ਬੀਜੋ, ਪਰ ਥੋੜ੍ਹੇ ਰਕਬੇ 'ਚ ਟਰਾਈ ਕਰੋ। ਫਿਰ ਅਗਲੇ ਸਾਲ ਦੇ ਵਾਸਤੇ ਆਪਣੇ ਖੇਤ ਦੇ ਵਿੱਚ ਜ਼ਿਆਦਾ ਰਕਬੇ 'ਚ ਆਪਾਂ ਬਿਜਾਈ ਕਰ ਸਕਦੇ ਹਾਂ, ਕਿਉਂਕਿ ਆਪਾਂ ਨੂੰ ਉਹਦਾ ਤਜਰਬਾ ਹੋ ਜਾਊਗਾ। ਇਸ ਨਾਲ ਨੁਕਸਾਨ ਹੋਣ ਦਾ ਡਰ ਨਹੀਂ ਰਹਿੰਦਾ। ਸੋ ਦੋਸਤੋ, ਅਜਿਹੇ ਸ਼ਾਤਰ ਦਿਮਾਗ ਜਿਹੜੇ ਠੱਗ ਲੋਕ ਨੇ ਅੱਜ ਕੱਲ੍ਹ ਆਮ ਹੀ ਘੁੰਮਦੇ ਮਿਲ ਜਾਣਗੇ, ਉਹਨਾਂ ਤੋਂ ਆਪਾਂ ਬਚ ਕੇ ਰਹੀਏ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।